ਪੰਜਾਬ ਦੇ ਵਿੱਚ ਪੰਚਾਂ ਸਰਪੰਚਾਂ ਦੀਆਂ ਹੋਈਆਂ ਜਿਮਨੀ ਚੋਣਾਂ ਵਿੱਚ ਬਲਾਕ ਰੁੜਕਾ ਕਲਾਂ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਵੀ ਤਿੰਨ ਪਿੰਡਾਂ ਵਿੱਚ ਇਹ ਚੋਣਾਂ ਹੋਈਆਂ ਸਨ, ਪਰ ਇੱਕ ਪਿੰਡ ਵਿੱਚ ਸਰਬਸੰਮਤੀ ਹੋਣ ਕਾਰਨ ਉੱਥੇ ਮੈਂਬਰ ਪੰਚਾਇਤ ਦੀ ਚੋਣ ਨਹੀਂ ਹੋਈ, ਜਦਕਿ ਪਿੰਡ ਢੇਸੀਆਂ ਕਾਹਨਾਂ ਵਿਖੇ ਸਰਪੰਚ ਦੀ ਚੋਣ ਤੇ ਗੁਹਾਵਰ ਜੀਟੀ ਰੋਡ ਵਿਖੇ ਪੰਚਾਇਤ ਮੈਂਬਰ ਦੀ ਚੋਣ ਐਤਵਾਰ ਨੂੰ ਕਰਵਾਈਆਂ ਗਈਆਂ। ਜਿਸ ਵਿੱਚ ਪਿੰਡ ਢੇਸੀਆਂ ਕਾਹਨਾਂ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਸਵੇਰ ਤੋਂ ਹੀ ਅਮਨ ਅਮਾਨ ਨਾਲ ਪੁਲਿਸ ਦੀ ਕਰੜੀ ਸੁਰੱਖਿਆ ਹੇਠਾਂ ਚੋਣਾਂ ਕਰਵਾਈਆਂ ਗਈਆਂ, ਜਿਸ ਵਿੱਚ ਛੱਬੀ ਸੌ ਸਤਾਈ ਕੁੱਲ ਵੋਟਾਂ ਚੋਂ ਸੋਲਾਂ ਸੌ ਸੱਤ ਵੋਟਰਾਂ ਨੇ ਆਪਣੀ ਵੋਟ ਪਾਈ। ਸਰਪੰਚ ਦੇ ਦੋ ਉਮੀਦਵਾਰ ਚੋਣ ਮੈਦਾਨ ਵਿੱਚ ਸਨ, ਜਿਨ੍ਹਾਂ ਵਿੱਚ ਸੁਮਨ ਰਾਣੀ ਤੇ ਗੁਰਜੀਤ ਕੌਰ ਵਿੱਚ ਸਰਪੰਚੀ ਦਾ ਮੁਕਾਬਲਾ ਸੀ। ਸ਼ਾਮ ਨੂੰ ਆਏ ਨਤੀਜਿਆਂ ਵਿੱਚ ਸੁਮਨ ਰਾਣੀ ਨੂੰ ਨੌ ਸੌ ਪੈਂਤੀ ਵੋਟਾਂ ਹਾਸਲ ਹੋਈਆਂ, ਜਦਕਿ ਗੁਰਜੀਤ ਕੌਰ ਨੂੰ ਛੇ ਸੌ ਉਨਤਾਲੀ ਵੋਟਾਂ ਹਾਸਲ ਹੋਈਆਂ। ਇਕੱਤੀ ਵੋਟਾਂ ਰੱਦ ਹੋਈਆਂ, ਦੋ ਨੋਟਾ ਨੂੰ ਵੋਟਾਂ ਪਾਈਆਂ। ਇੱਥੇ ਦੱਸ ਦਈਏ ਕਿ ਇਸ ਪਿੰਡ ਦੇ ਸਰਪੰਚ ਜਗੀਰੋ ਮਹੇ ਦੋ ਸੌ ਸੈਂਤੀ ਵੋਟਾਂ ਨਾਲ ਗੁਰਜੀਤ ਕੌਰ ਤੋਂ ਜੇਤੂ ਰਹੇ ਸਨ, ਪਰ ਉਹਨਾਂ ਦੀ ਮੌਤ ਹੋਣ ਕਾਰਨ ਇਹ ਜਿਮਨੀ ਚੋਣ ਕਰਵਾਈ ਗਈ ਹੈ, ਜਿਸ ਵਿੱਚ ਸੁਮਨ ਰਾਣੀ ਨੇ ਜਿੱਤ ਹਾਸਲ ਕੀਤੀ ਹੈ ਤੇ ਪਿੰਡ ਦੇ ਨਵੇਂ ਸਰਪੰਚ ਚੁਣੇ ਗਏ ਹਨ। ਸੁਮਨ ਰਾਣੀ, ਉਹਨਾਂ ਦੇ ਪਤੀ ਮਨਿੰਦਰ ਬਿੱਟਾ, ਪਿੰਡ ਦੇ ਸਾਬਕਾ ਸਰਪੰਚ ਸੁਸ਼ੀਲ ਵਿਰਦੀ ਅਤੇ ਉਹਨਾਂ ਦੇ ਸਮਰਥਕਾਂ ਨੇ ਸਮੂਹ ਵੋਟਰਾਂ, ਸਪੋਰਟਰਾਂ ਦਾ ਤੇ ਪਿੰਡ ਦੇ ਪੰਚਾਇਤ ਮੈਂਬਰਾਂ ਦਾ, ਪਿੰਡ ਵਾਸੀਆਂ ਦਾ, ਐਨਆਰਆਈਆਂ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਜੋ ਭਰੋਸਾ ਉਹਨਾਂ ਨੇ ਕੀਤਾ ਹੈ, ਉਹ ਉਸ ਤੇ ਪੂਰਾ ਉਤਰਨ ਦਾ ਹਰ ਸੰਭਵ ਯਤਨ ਕਰਨਗੇ।
ਕਿੰਨੀਆਂ ਵੋਟਾਂ ਜੀ, ਰਿਜ਼ਲਟ ਕੀ ਹੈ?
ਸੋਲਾਂ ਸੌ ਸੱਤ ਵੋਟਾਂ ਪਈਆਂ ਜੀ ਇਹ, ਜਿਹਦੇ ਵਿੱਚ ਸੁਮਨ ਰਾਣੀ ਨੂੰ ਨੌ ਸੌ ਪੈਂਤੀ ਪਈਆਂ ਆ ਤੇ ਗੁਰਜੀਤ ਕੌਰ ਨੂੰ ਪਈਆਂ ਆ ਛੇ ਸੌ ਉਨਤਾਲੀ, ਨੋਟਾ ਦੋ ਆ ਤੇ ਇਕੱਤੀ ਵੋਟਾਂ ਰੱਦ ਹੋਈਆਂ ਜੀ ਇਹਦੇ ਵਿੱਚੋਂ।
ਹਾਂਜੀ। ਕਿੰਨੀ ਲੀਡ ਨਾਲ ਜਿੱਤੇ ਆ ਜੀ?
ਇਹ ਦੋ ਸੌ ਛਿਆਨਵੇਂ ਦੀ ਲੀਡ ਨਾਲ ਜਿੱਤੇ ਆ।
ਅੱਛਾ, ਪਿਛਲੀ ਵਾਰ ਵੀ ਇਹੀ ਕੈਂਡੀਡੇਟ ਸੀਗੇ, ਦੋ ਸੌ ਸੈਂਤੀ ਦੇ ਨਾਲ ਇਹ ਹ- ਹਾਰ ਸੀਗੀ ਤੇ ਹੁਣ ਜਿਹੜੀ ਹੈ ਇਹ ਹੋਰ ਵਧਾਇਆ।
ਹੁਣ ਦੋ ਸੌ, ਹਾਂਜੀ, ਦੋ ਸੌ ਛਿਆਨਵੇਂ ਵੋਟਾਂ ਨਾਲ।
ਹੂੰ ਵਾਅਦੇ ਕੀਤੇ ਆ, ਕਹਿੰਦੇ ਜੀ ਡਿਵੈਲਪਮੈਂਟ ਜੋ ਹੈਗੀ ਆ ਹੁਣ।
ਪੂਰੀ ਕਰਾਂਗੇ, ਜੋ ਵਾਅਦੇ ਕੀਤੇ ਆ ਜ਼ਰੂਰ ਪੂਰੇ ਕਰਾਂਗੇ ਜੀ, ਪਹਿਲ ਦੇ ਆਧਾਰ ਤੇ ਕਰਾਂਗੇ।
ਹੂੰ
ਔਰ ਸਾਰਿਆਂ ਨੂੰ ਮੈਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ ਔਰ ਇੰਨੀ ਲੀਡ ਨਾਲ ਸਾਨੂੰ ਅੱਗੇ ਮਤਲਬ ਵਧਾਇਆ ਉਹਨਾਂ ਨੇ।
ਹੂੰ ਸਰਪੰਚ ਸਾਹਿਬ ਵੀ ਹੈ। ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ? ਵੋਟਰਾਂ ਦਾ, ਸਪੋਰਟਰਾਂ ਦਾ ਧੰਨਵਾਦ ਕਰਨਾ ਚਾਹੋਗੇ?
ਹਾਂਜੀ, ਮੈਂ ਬਹੁਤ ਬਹੁਤ ਧੰਨਵਾਦ ਕਰਦੀ, ਮੈਂ ਇੰਨੀ ਲੀਡ ਨਾਲ ਜਿੱਤੀ, ਮੈਨੂੰ ਲੋਕਾਂ ਦਾ ਬੜਾ ਸਹਿਯੋਗ ਮਿਲਿਆ। ਹਾਂਜੀ।
ਹੂੰ ਕਿੰਨੀ ਲੀਡ ਹੈ ਹੁਣ ਤੁਹਾਡੀ ਦੇਖੋ?
ਦੋ ਸੌ ਛਿਆਨਵੇਂ।
ਦੋ ਸੌ ਛਿਆਨਵੇਂ।
ਹੂੰ ਬੜੀ ਬੇਸਬਰੀ ਨਾਲ ਬਾਹਰ ਇੰਤਜ਼ਾਰ ਹੋ ਰਿਹਾ, ਢੋਲ ਦੀ ਥਾਪ ਸੁਣ ਰਹੇ ਆ।
ਹਾਂਜੀ। ਹਾਂਜੀ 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 ਲੋਕਾਂ ਵਿੱਚ ਬਹੁਤ ਉਤਸ਼ਾਹ ਆ।
ਹੂੰ ਚਲੋ, ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ।
ਹਾਂਜੀ। ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਢੇਸੀਆਂ ਕਾਹਨਾਂ ਵਿੱਚ ਸਰਪੰਚ ਦੀ ਜਿਮਨੀ ਚੋਣ ਹੋਈ ਸੀ, ਜੋ ਕਿ ਸ਼੍ਰੀਮਤੀ ਜਗੀਰੋ ਮਹੇ ਜੀ ਦੇ ਸਾਨੂੰ ਸਦੀਵੀ ਵਿਛੋੜਾ ਦੇ ਜਾਣ ਦੇ ਕਾਰਨ ਦੁਬਾਰਾ ਹੋਈ ਆ। ਇਸ ਚੋਣ ਵਿੱਚ ਸੁਮਨ ਰਾਣੀ ਪਤਨੀ ਸ਼੍ਰੀ ਮਨਦੀਪ ਕੁਮਾਰ ਬਿੱਟਾ ਅਤੇ ਗੁਰਜੀਤ ਕੌਰ ਪਤਨੀ ਸ਼੍ਰੀ ਤਰਸੇਮ ਸਿੰਘ ਜੀ ਦੇ ਵਿਚਕਾਰ ਮੁਕਾਬਲਾ ਸੀ। ਇਸ ਮੁਕਾਬਲੇ ਦੇ ਵਿੱਚ ਜੇਤੂ ਰਹੀ ਸਾਡੇ ਸੁ- ਸੁਮਨ ਰਾਣੀ ਵਾਈਫ ਆਫ ਮਨਦੀਪ ਕੁਮਾਰ ਬਿੱਟਾ ਜੀ, ਜਿਨ੍ਹਾਂ ਨੂੰ ਦੋ ਨੌ ਨੌ ਸੌ ਪੈਂਤੀ ਵੋਟਾਂ ਪਈਆਂ ਅਤੇ ਗੁਰਜੀਤ ਕੌਰ ਨੂੰ ਛੇ ਸੌ ਉਨਤਾਲੀ ਵੋਟਾਂ ਪਈਆਂ, ਜਿਨ੍ਹਾਂ ਦੀ ਜਿੱਤ ਦਾ ਫਰਕ ਦੋ ਸੌ ਛਿਆਨਵੇਂ ਵੋਟਾਂ ਦਾ ਸੀ। ਪਿਛਲੇ ਵਾਰ ਦੇ ਜੇਤੂ ਰਹੇ ਉਮੀਦਵਾਰ ਦੇ ਜੋ ਚੋਣ ਦਾ ਜਿੱਤ ਸੀ, ਉਹ ਦੋ ਸੌ ਸੈਂਤੀ ਵੋਟਾਂ ਦੇ ਨਾਲ ਹੋਈ ਸੀ। ਇਸ ਵਾਰ ਪਿੰਡ ਦੇ ਸਮੂਹ ਨੇ ਇਕੱਤਰ ਹੋ ਕੇ ਪਿਛਲੇ ਸਾਲ ਨਾਲੋਂ ਵੀ ਵੱਧ ਸਹਿਯੋਗ ਦਿੱਤਾ ਔਰ ਇਹ ਜੋ ਚੋਣ ਸੀ, ਕਿਸੇ ਵੀ ਰਾਜਨੀਤਿਕ ਪਾਰਟੀ ਦੇ ਏਜੰਡੇ ਹੇਠ ਨਹੀਂ ਹੋਈ। ਸਮੁੱਚੇ ਨਗਰ ਦੇ ਭਾਈਚਾਰੇ ਨੇ ਇਕੱਠੇ ਹੋ ਕੇ ਸ਼੍ਰੀ ਮਨਦੀਪ ਕੁਮਾਰ ਬਿੱਟਾ ਨੂੰ ਸਹਿਯੋਗ ਦੇਣ ਦੀ ਅਪੀਲ ਕੀਤੀ ਤੇ ਉਹਨਾਂ ਨੇ ਪੂਰੇ ਨਗਰ ਦੀ ਭਾਵਨਾਵਾਂ ਨੂੰ ਸਮਝਦੇ ਹੋਏ ਆਪਣੇ ਪਤਨੀ ਨੂੰ ਕੈਂਡੀਡੇਟ ਬਣਾਇਆ ਅਤੇ ਅੱਜ ਨਗਰ ਨੇ ਉਹਨਾਂ ਨੂੰ ਆਪਣਾ ਜੋ ਸਹਿਯੋਗ ਦੇਣ ਦਾ ਵਾਅਦਾ ਕੀਤਾ ਸੀ, ਉਸ ਨੂੰ ਸੰਪੂਰਨ ਕੀਤਾ। ਔਰ ਮੈਂ ਪੂਰੇ ਨਗਰ ਦੀ ਤਰਫੋਂ ਸ਼੍ਰੀ ਮਨਦੀਪ ਕੁਮਾਰ ਬਿੱਟਾ ਅਤੇ ਉਹਨਾਂ ਦੇ ਸਮੂਹ ਪਰਿਵਾਰ ਨੂੰ ਅਤੇ ਪੂਰੇ ਨਗਰ ਨਿਵਾਸੀਆਂ ਨੂੰ ਵਧਾਈ ਦਿੰਦਾ ਹਾਂ ਕਿ ਜਿਨ੍ਹਾਂ ਨੇ ਇਸ ਚੋਣ ਨੂੰ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਨਾਲ ਸੰਪੰਨ ਕੀਤਾ ਹੈ ਅਤੇ ਨਵੀਂ ਪੰਚਾਇਤ ਤੋਂ ਇਹ ਆਸ ਕਰਦਾ ਹਾਂ ਕਿ ਜੋ ਵੀ ਮੈਂਬਰ ਹਨ, ਇਹ ਪੂਰੇ ਨਗਰ ਦੇ ਲਈ ਇਕਜੁੱਟ ਹੋ ਕੇ ਕੰਮ ਕਰਨ, ਤਾਂ ਜੋ ਪਿੰਡ ਵਾਸੀਆਂ ਦੀਆਂ ਜੋ ਭਾਵਨਾਵਾਂ ਹਨ, ਉਹਨਾਂ 'ਤੇ ਪੂਰਨ ਕੰਮ ਕੀਤੇ ਜਾਣ। ਬਾਕੀ ਫੇਰ ਬੇਨਤੀ ਹੈ ਪੰਚਾਇਤ ਨਵੀਂ ਨੂੰ ਕਿ ਪੂਰੇ ਪਿੰਡ ਦੇ ਸਹਿਯੋਗ ਨਾਲ ਕਾਰਜ ਕਰਨੇ ਸ਼ੁਰੂ ਕਰੋ। ਪੂਰਾ ਨਗਰ ਤੁਹਾਡੇ ਨਾਲ ਹੈ, ਹਰ ਫੀਲਡ ਦੇ ਵਿੱਚ ਖੜ੍ਹਨ ਲਈ ਤਿਆਰ ਹੈ। ਪੂਰਾ ਨਗਰ ਨੂੰ ਫੇਰ ਮੈਂ ਵਧਾਈ ਦਿੰਦਾ ਹਾਂ ਕਿ ਜੋ ਅੱਜ ਦੀ ਚੋਣ ਹੈ, ਸੰਪੂਰਨ ਨਗਰ ਵਧਾਈ ਦਾ ਪਾਤਰ ਹੈ।